ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਸਵੇਰ ਦੀ ਸ਼ੁਰੂਆਤ ਹੋ ਗਈ ਤੇ ਟਾਈਮ ਵੱਜ ਚੁੱਕਿਆ ਸਾਢੇ ਛੇ ਦਾ। ਤੇ ਮੈਂ ਨਹਾ ਕੇ ਆ ਗਈ, ਚਾਹ ਪਾਣੀ ਪੀ ਲਿਆ ਸੀ ਆਪਾਂ ਤੇ ਰਿਸ਼ੂ ਨਹਾਈ ਜਾਂਦਾ ਉੱਧਰ। ਤੇ ਹੁਣ ਅਸੀਂ ਜਾਵਾਂਗੇ ਮੰਦਰ। ਤੇ ਮੈਂ ਸਿਰ ਧੋ ਲਿਆ ਸੀ। ਮੈਂ ਸ਼ਨੀਵਾਰ ਕੀ ਕਹਿੰਦਾ ਐਵੇਂ ਆਪਣੇ ਦਿਨ ਵਿਚਾਰ ਬਣਾਏ ਆ ਹਨਾ, ਵੀ ਰੱਬ ਰੱਬ ਨੇ ਥੋੜ੍ਹਾ ਬਣਾਏ, ਰੱਬ ਨੇ ਤਾਂ ਇੱਕੋ ਜਿਹੇ ਦਿਨ ਬਣਾਏ ਹੋਏ। ਆਪਾਂ ਹੀ ਵਿਚਾਰ ਕਰ ਲੈਂਦੇ ਆ ਵੀ ਇਹ ਵੀਰਵਾਰ ਨੂੰ ਮਾੜਾ ਹੁੰਦਾ ਦਿਨ, ਵੀ ਨਹਾਈ ਦਾ ਨਹੀਂ ਸਿਰ ਹਨਾ, ਜਾਂ ਸ਼ਨੀਵਾਰ ਨਹੀਂ ਨਹਾਈ ਦਾ। ਤੇ ਮੈਂ ਤਾਂ ਨਹਾਈ ਲਈ ਅੱਜ। ਮੈਂ ਕਿਹਾ ਕੁਛ ਨਹੀਂ ਹੁੰਦਾ, ਆਪਾਂ ਜਦੋਂ ਰੱਬ ਦੇ ਦਰ 'ਤੇ ਜਾਂਦੇ ਹਾਂ ਐਂ ਕੋਈ ਨਹੀਂ ਡਰ ਹੁੰਦਾ। ਤੇ ਅੱਜ ਮੈਂ ਸੂਟ ਨਾ ਨਵਾਂ ਸਟਿਚ ਕੀਤਾ ਸੀ, ਉਹ ਮੈਂ ਪਾਇਆ ਤੇ wear ਕੀਤਾ। ਮੈਂ ਤੁਹਾਨੂੰ ਦਿਖਾਉਂਦੀ ਹਾਂ ਬੈਕ ਕੈਮਰੇ ਨਾਲ ਵੀ ਕਿਹੋ ਜਿਹਾ ਲੱਗਦਾ, ਤੁਸੀਂ ਦੱਸਿਓ। ਤੇ ਆਹ ਦੇਖੋ ਜੀ, ਆਹ ਸੂਟ ਸਟਿਚ ਕੀਤਾ ਮੈਂ ਤੇ ਥੋੜ੍ਹਾ ਜਿਹਾ ਮੈਂ ਖੁੱਲ੍ਹਾ ਹੀ ਰੱਖਿਆ ਲੂਜ਼, ਕਿਉਂਕਿ ਮੈਨੂੰ ਪੇਟ ਦੀ ਪ੍ਰੋਬਲਮ ਕਰਕੇ ਫਿਰ ਜ਼ਿਆਦਾ ਖਿੱਚ ਪੈਣ ਲੱਗ ਜਾਂਦੀ ਹੈ। ਤੇ ਦੇਖਿਓ ਜੀ, ਤੁਸੀਂ ਵੀ ਦੱਸਿਓ ਕਿਹੋ ਜਿਹਾ ਸਟਿਚ ਹੋਇਆ, ਵਧੀਆ ਲੱਗਦਾ ਕਿ ਐਵੇਂ ਲੱਗਦਾ, ਕਲਰ ਦੱਸਿਓ। ਤੇ ਬਸ ਮੈਂ wear ਕਰ ਲਿਆ ਅੱਜ।
ਤੇ ਬਸ ਉੱਧਰ ਰਿਸ਼ੂ ਨਹਾਈ ਜਾਂਦਾ ਤੇ ਮੈਂ ਪੀਣ ਵਾਲਾ ਪਾਣੀ ਭਰਦੀ ਹਾਂ ਬਸ। ਤੇ ਪੀਣ ਵਾਲਾ ਭਰ ਕੇ ਆਪਾਂ ਜਲ ਵਗੈਰਾ ਪਾਉਂਦੇ ਹਾਂ ਤੇ ਜਲ ਪਾ ਕੇ ਫਿਰ ਚੱਲਦੇ ਮੰਦਰ। ਫਿਰ
ਤੇ ਜੀ ਇੱਥੇ ਸੁਨੇਹਾ ਤੇ ਰਿਸ਼ੂ ਹੋ ਗਏ ਸੀ ਤਿਆਰ, ਇਹਨਾਂ ਨੇ ਜਾਣਾ ਸੀ ਅੱਜ। ਰਿਸ਼ੂ ਤਾਂ ਚੱਲਿਆ ਕਿਉਂਕਿ ਸੁਨੇਹਾ ਦੇ ਸਰ ਦਾ ਬਰਥਡੇ ਆ, ਉੱਥੇ ਬਰਥਡੇ ਪਾਰਟੀ ਆ, ਇਸ ਕਰਕੇ ਹਨਾ ਉਹਨਾਂ ਨੇ ਇਨਵਾਈਟ ਕੀਤਾ ਸੀ ਵੀ ਆਪਦੇ ਕਜ਼ਨ ਨੂੰ ਲਿਆ ਸਕਦੇ ਹੋ, ਬ੍ਰਦਰ ਜਾਂ ਸਿਸਟਰ ਨੂੰ। ਤਾਂ ਇਹ ਚੱਲਿਆ ਸੀ, ਇਹਨੇ ਛੁੱਟੀ ਕੀਤੀ ਸੀ ਤੇ ਬਸ ਇਹ ਤਿਆਰ ਹੋ ਗਏ, ਹੁਣ ਜਾਣਗੇ। ਬਸ ਬੱਸ ਦਾ ਟਾਈਮ ਹੋਣ ਵਾਲਾ ਹੀ ਹੈ, ਦੋ ਤਿੰਨ ਮਿੰਟ ਰਹਿੰਦੇ ਸੀ ਤੇ ਮੈਂ ਕਿਹਾ ਚੱਲ ਤੁਸੀਂ ਜਾਓ ਵੀ। ਤੇ ਬਸ ਇਹ ਤਿਆਰ ਹੋ ਗਏ ਸੀ, ਪੱਗ ਬੰਨ੍ਹ ਲਈ ਸੀ ਇਹਨੇ। ਤੇ ਪਹਿਲਾਂ ਮੈਰੂਨ ਕਲਰ ਦੀ ਪੱਗ ਬੰਨ੍ਹਣੀ ਸੀ ਤੇ ਉਹ ਨਾ ਇਹਦੀ ਨਾਨੀ ਕੋਲ ਹੀ ਰਹਿ ਗਈ ਸੀ, ਅਸੀਂ ਗਏ ਸੀ ਇਸ ਕਰਕੇ।
ਤੇ ਜੀ ਆਪਾਂ ਮੰਦਰੋਂ ਆ ਗਏ ਸੀ, ਮੰਦਰੋਂ ਆ ਕੇ ਰੋਟੀ ਪਾਣੀ ਬਣਾਇਆ, ਜੋਤ ਬੱਤੀ ਲਾਈ, ਹੁਣ ਮੈਂ ਨਾਸ਼ਤਾ ਕਰਕੇ ਹਟੀ ਹਾਂ। ਤੇ ਇੱਧਰ ਖਲਾਰਾ ਦੇਖੋ ਜੀ ਸਾਰਾ ਪਿਆ ਉਵੇਂ। ਤੇ ਬਸ ਝਾੜੂ ਪੋਚਾ ਕੀਤਾ, ਸੁਨੇਹਾ ਨੇ ਚਲੀ ਗਈ। ਤੇ ਇੱਧਰ ਵੀ ਉਵੇਂ ਪਿਆ ਬੈਗ ਵਗੈਰਾ। ਰਿਸ਼ੂ ਅੱਜ ਨਾਲ ਗਿਆ ਸੁਨੇਹਾ ਦੇ, ਕਿਉਂਕਿ ਸੁਨੇਹਾ ਦੇ ਸਰ ਸਰ ਜਿੱਥੇ ਲੱਗੀ ਹੋਈ ਹੈ ਸਰ ਦੀ ਹੈਗੀ ਹੈ ਬਰਥਡੇ ਤੇ ਬਰਥਡੇ ਪਾਰਟੀ ਆ, ਤੇ ਤਾਂ ਕਰਕੇ ਉਹਨਾਂ ਨੇ ਇਨਵਾਈਟ ਕੀਤਾ ਸੀ ਤੇ ਵੀ ਆਪਦੇ ਹਨਾ ਬ੍ਰਦਰ ਨੂੰ ਲਿਆ ਸਕਦੇ ਹੋ ਤੁਸੀਂ। ਤੇ ਤਾਂ ਕਰਕੇ ਉਹ ਗਈ ਆ ਨਾਲ ਲੈ ਕੇ ਰਿਸ਼ੂ ਨੂੰ। ਰਿਸ਼ੂ ਗਿਆ ਨਾਲ, ਉਹਨੇ ਅੱਜ ਸਕੂਲੋਂ ਛੁੱਟੀ ਕਰ ਲਈ। ਵੈਸੇ ਵੀ ਇੱਕ ਵਜੇ ਆਈ ਜਾਣਾ ਸੀ ਅੱਜ। ਤੇ ਕਈਆਂ ਨੂੰ ਤਾਂ ਸੈਕਿੰਡ ਸੈਟਰਡੇ ਦੀ ਛੁੱਟੀ ਹੁੰਦੀ ਹੈ, ਪਰ ਕਈਆਂ ਨੂੰ ਬੱਚਿਆਂ ਨੂੰ ਬੁਲਾਉਂਦੇ ਆ ਤੇ ਘੰਟਾ ਪਹਿਲਾਂ ਛੁੱਟੀ ਕਰ ਦਿੰਦੇ ਆ। ਤੇ ਬਸ ਜੀ ਆਹ ਖਲਾਰਾ ਪਿਆ ਪਿਆ ਤੇ ਆਹ ਸਾਰਾ ਮੈਂ ਚੱਕੂੰਗੀ ਤੇ ਬਾਹਰ ਆਹ ਬੁੱਕਰ ਬੁੱਕਰ ਸੈੱਟ ਕਰਨ ਵਾਲੀ ਆ। ਤੇ ਇੱਧਰ ਸਾਰਾ ਸਮਾਨ ਆਟਾ ਵਗੈਰਾ ਚੱਕਣ ਵਾਲਾ, ਇੱਥੋਂ ਸੈਲਫ ਤੋਂ ਖਲਾਰਾ ਪਿਆ, ਇਹ ਸਾਰਾ ਚੱਕੂੰਗੀ ਹੁਣ ਮੈਂ। ਤੇ ਇੱਧਰ ਹਨਾ ਆਲੂ ਉਲੂ ਜਿਹੇ ਆ ਸਾਰੇ ਮੈਂ ਚੱਕਣੇ ਆ ਅੱਜ, ਕਿਉਂਕਿ ਨਾ ਸਮੈਲ ਜਿਹੀ ਆਈ ਜਾਂਦੀ, ਮੈਨੂੰ ਲੱਗਦਾ ਗਲ ਗੁਲ ਗਏ ਹੋਣਗੇ। ਮੇਰਾ ਟਾਈਮ ਨਹੀਂ ਲੱਗਿਆ ਕੱਲ੍ਹ ਵੀ, ਕੱਲ੍ਹ ਦੇਖਣੇ ਸੀ। ਤੇ ਇੱਧਰ ਜੋਤ ਬੱਤੀ ਲਾਤੀ ਮੈਂ, ਆਹ ਕੱਪੜੇ ਹਨਾ ਐਕਸਟਰਾ ਕੱਢੇ ਸੀ ਸੁਨੇਹਾ ਨੇ, ਚੱਕਣੇ ਆ। ਤੇ ਜੋਤ ਬੱਤੀ ਲਾ ਲਈ ਮੈਂ। ਕਰ ਲਓ ਤੁਸੀਂ ਵੀ ਭਗਵਾਨ ਜੀ ਦੇ ਦਰਸ਼ਨ ਕਰੋ ਜੀ। ਤੇ ਹਰ ਹਰ ਮਹਾਦੇਵ, ਜੈ ਮਾਂ ਦੁਰਗਾ ਦੇਵੀ ਅਸ਼ਟ ਭਵਾਨੀ, ਤੇਰੀ ਸਦਾ ਹੀ ਜੈ ਹੋ। ਤੇ ਆ ਮੈਂ ਸੂਟ ਬਦਲ ਲਿਆ, ਚੇਂਜ ਕਰਤਾ। ਕਿਉਂ ਕੀਤਾ? ਕਿਉਂਕਿ ਬਹੁਤ ਹੀ ਜ਼ਿਆਦਾ ਲੂਜ਼ ਆ, ਬਹੁਤ ਹੀ ਜ਼ਿਆਦਾ। ਤੇ ਜਦੋਂ ਮੈਂ ਪਾ ਤਾਂ ਲਿਆ, ਮੈਂ ਕਿਹਾ ਚੱਲ ਠੀਕ ਹੈ। ਸੁਨੇਹਾ ਨੇ ਮੈਨੂੰ ਕਿਹਾ ਵੀ ਜਦੋਂ ਮੈਂ ਨਹਾ ਕੇ ਆਈ, ਮੈਂ ਕਿਹਾ, ਮੈਨੂੰ ਕਹਿੰਦੀ ਨਹੀਂ, ਕਹਿੰਦੀ ਨਾ ਇਹ ਵੀ ਉਹ ਹੈ ਲੂਜ਼ ਨਹੀਂ ਬਾਹਲਾ। ਮੈਂ ਕਿਹਾ ਨਹੀਂ ਵੀ ਮੈਂ ਲੂਜ਼ ਹੀ ਰੱਖਿਆ। ਤੇ ਕਹਿੰਦੀ ਮੈਨੂੰ ਤਾਂ ਬਾਹਲਾ ਲੂਜ਼ ਲੱਗਦਾ। ਮੈਂ ਕਿਹਾ ਨਹੀਂ ਠੀਕ ਹੈ। ਤੇ ਜਦੋਂ ਮੈਂ ਪਾ ਕੇ ਗਈ ਉੱਥੇ ਮੰਦਰ ਰਾਹ ਦੇ ਵਿੱਚ, ਤੇ ਉਹ ਤਾਂ ਇਕੱਠਾ ਹੀ ਹੋਈ ਜਾਵੇ ਸੂਟ ਸਾਰਾ ਇੱਥੋਂ ਹਿੱਪ ਕੋਲੋਂ, ਕਿਉਂਕਿ ਨਾ ਖੁੱਲ੍ਹਾ ਹੀ ਬਹੁਤ ਜ਼ਿਆਦਾ ਹੈ। ਤੇ ਫਿਰ ਮੈਂ ਘਰੇ ਆ ਕੇ ਲਾਤਾ, ਮੈਂ ਕਿਹਾ ਚੱਲ ਇਹਨੂੰ ਸੈੱਟ ਕਰੂੰ। ਫਿਰ ਮੈਂ ਫਿਟਿੰਗ ਵੀ ਨਹੀਂ ਆਪਦੇ ਜਿਹੜਾ ਮੇਰੇ ਸੂਟ ਸਟਿਚ ਕੀਤਾ ਹੋਇਆ ਪਾਇਆ। ਤੇ ਆਹ ਵਾਲਾ ਆਹ ਵਾਲਾ। ਤੇ ਇਹਦੀ ਫਿਟਿੰਗ ਦੇਖੀ ਮੈਂ, ਇਹਦੀ ਹੈਗੀ ਹੈ ਇੱਕ ਸਾਢੇ ਇੱਕੀ। ਤੇ ਜਿਹੜਾ ਮੈਂ ਸੁਬਾਹ ਪਾਇਆ ਸੀ ਮਸਟਰਡ ਕਲਰ ਦਾ, ਉਹਦੀ ਮੈਂ ਫਿਟਿੰਗ ਦੇਖੀ ਤੇਈ। ਤੇ ਦੇਖੋ ਜੀ, ਦੋ ਇੰਚ ਦਾ ਗੈਪ ਪੈ ਗਿਆ ਉੱਪਰੋਂ ਤੇ ਥੱਲੋਂ ਨੀਚੋਂ ਕਮਰ ਦੀ ਫਿਟਿੰਗ ਵੀ ਮੇਰੀ ਹੈਗੀ ਸਾਢੇ ਅਠਾਰਾਂ ਤੇ ਮੈਂ ਰੱਖੀ ਹੋਈ ਹੈ ਵੀਹ। ਤੇ ਇੱਥੋਂ ਵੀ ਕਿੰਨਾ ਫਰਕ ਪੈ ਗਿਆ। ਹਿੱਪ ਤਾਂ ਹਿੱਪ ਤਾਂ ਠੀਕ ਆ, ਹਿੱਪ ਤਾਂ ਮੈਂ ਹੈ ਨਾ ਉਹ 'ਤੇ ਤੇਈ ਆ ਤੇ ਤੇਈ ਆ ਉਹ ਵੀ, ਹਿੱਪ ਵੀ ਸਹੀ ਹੈ ਹਿੱਪ ਤਾਂ। ਤੇ ਉੱਪਰੋਂ ਹੁਣ ਮੈਨੂੰ ਸਾਰਾ ਉਧੇੜਨਾ ਪੈਣਾ ਹੁਣ ਹੈ ਨਾ, ਤੇ ਉਧੇੜ ਕੇ ਫਿਟਿੰਗ ਵਾਲੀ ਸਿਉਣਾ ਉਧੇੜਨੀਆਂ ਪੈਣੀਆਂ, ਬਾਹਾਂ ਲਾਹੁਣੀਆਂ ਪੈਣੀਆਂ ਹੈ ਨਾ, ਕਿਉਂਕਿ ਫਿਟਿੰਗ ਬਹੁਤ ਹੀ ਜ਼ਿਆਦਾ ਆ। ਤੇ ਫਿਟਿੰਗ ਜ਼ਿਆਦਾ ਆ ਤਾਂ ਕਰਕੇ ਉਹਨੂੰ ਮੈਂ ਖੋਲ੍ਹ ਕੇ ਹੈ ਨਾ ਬਾਹਾਂ ਨੂੰ ਸਾਰੀਆਂ ਤੇ ਲਾਹ ਕੇ ਬਾਹਾਂ ਸਾਈਡ 'ਤੇ ਕਰਕੇ ਫਿਰ ਫਿਟਿੰਗ ਦੁਬਾਰੇ ਕਰੂੰਗੀ। ਤੇ ਮੈਂ ਕਿਹਾ ਹਜੇ ਮੈਂ ਦੂਜਾ ਸੂਟ ਸਟਿਚ ਨਹੀਂ ਕੀਤਾ, ਉਹਦੇ ਵੀ ਮੈਂ ਤਾਂ ਇੰਨੀ ਰੱਖ ਲਈ ਸੀ ਫਿਟਿੰਗ, ਮੈਂ ਕਿਹਾ ਸਹੀ ਹੋਊਗੀ ਤੇ ਵੀ ਖੁੱਲ੍ਹਾ ਜਿਹਾ ਠੀਕ ਆ। ਹੁਣ ਉਹਦੀ ਵੀ ਘੱਟ ਕਰਨੀ ਪੈਣੀ ਆ। ਹਜੇ ਤਾਂ ਚੱਲ ਆਪਾਂ ਬਾਹਾਂ ਬੂਹਾਂ ਨਹੀਂ ਜੜੀਆਂ, ਇਕੱਲੀ ਫਿਟਿੰਗ ਦੀ ਸਿਉਣ ਮਾਰੀ ਹੈ, ਲੈਸ ਵਗੈਰਾ ਲਾਈ ਸੀ। ਤੇ ਯਾਨੀ ਕਿ ਚਾਕ ਚੂਕ ਨਹੀਂ ਫੋਲਡ ਕੀਤੇ, ਨਾ ਆਪਾਂ ਘੇਰਾ ਫੋਲਡ ਕੀਤਾ ਹਜੇ, ਬਸ ਫਿਟਿੰਗ ਦੀ ਸਿਉਣ ਮਾਰੀ ਆ, ਬਾਹਾਂ 'ਤੇ ਲੈਸ ਵਗੈਰਾ ਲਾਈ ਆ। ਤੇ ਚਲੋ ਜੀ, ਹੁਣ ਆਪਾਂ ਕਰਦੇ ਹਾਂ ਘਰ ਦੇ ਕੰਮ ਕਾਰ, ਠੀਕ ਹੈ।
ਤੇ ਜੀ ਮੈਂ ਇੱਥੇ ਆ ਗਈ ਸੀ ਕਿਚਨ ਦੇ ਵਿੱਚ ਤੇ ਇੱਥੇ ਮੈਂ ਬਸ ਲੱਗ ਗਈ ਸੀ ਸਾਫ਼ ਸਫਾਈ ਕਰਨ ਤੇ ਜਿਹੜੇ ਆਪਣੇ ਡੇਲੀ ਦੇ ਕੰਮ ਕਾਰ ਹੁੰਦੇ ਆ, ਤੇ ਇੱਥੇ ਜਿਹੜਾ ਐਕਸਟਰਾ ਸਮਾਨ ਸੀ ਉਹ ਚੱਕ ਦੂੰਗੀ ਤੇ ਸਾਰਾ ਸਮਾਨ ਚੱਕ ਕੇ ਤੇ ਫਿਰ ਮੈਂ ਇੱਥੇ ਬਰਤਨ ਸਾਫ਼ ਕਰੂੰਗੀ। ਤੇ ਬਸ ਫਿਰ ਮੈਂ ਇੱਥੇ ਰਾਤ ਦੀ ਰੋਟੀ ਸੋ ਕੱਢਤੀ ਸੀ, ਮੈਂ ਕਿਹਾ ਚੱਲ ਵੀ ਕੱਢ ਕੇ ਆਪਾਂ ਗਾਂ ਨੂੰ ਜਾਂ ਕੁੱਤੇ ਨੂੰ ਪਾ ਦਾਂਗੇ ਬਾਹਰ। ਬਸ ਇੱਥੇ ਮੈਂ ਸਾਰਾ ਸਮਾਨ ਜਿਹੜਾ ਐਕਸਟਰਾ ਸੀ ਉਹ ਚੱਕੀ ਜਾਂਦੀ ਸੀ। ਤੇ ਆਹ ਮੈਂ ਕੱਪ ਤੁਹਾਨੂੰ ਦਿਖਾਉਂਦੀ ਹਾਂ, ਇਹ ਬਾਲ ਜਿਹੜਾ ਵੇਚਦਾ ਹੁੰਦਾ ਭਾਈ ਉਹ ਆਇਆ ਸੀ ਤੇ ਉਹ ਤੋਂ ਉਹ ਸਮਾਨ ਤਾਂ ਪੈਸਿਆਂ ਦਾ ਦਿੰਦਾ ਨਹੀਂ ਸੀ ਤੇ ਬਾਲ ਥੋੜ੍ਹੇ ਜਿਹੇ ਸੀ, ਮੈਂ ਕਿਹਾ ਚੱਲ ਦੇ ਦਿੰਦੀ ਹਾਂ। ਤੇ ਤੀਹ ਰੁਪਏ ਦਾ ਫਿਰ ਮੈਂ ਇਹ ਕੱਪ ਲਿਆ ਤੇ ਮੈਂ ਲੈ ਊਂ ਤਾਂ ਸਾਡੇ ਲੱਗਿਆ ਹੋਇਆ, ਪਰ ਮੈਂ ਲੈ ਕੇ ਰੱਖ ਲਿਆ, ਮੈਂ ਕਿਹਾ ਚੱਲ ਕਈ ਵਾਰ ਹੈ ਨਾ ਲੋੜ ਪੈ ਜਾਂਦੀ ਚੀਜ਼ਾਂ ਦੀ, ਕਿਹੜਾ ਐਂ ਵੀ ਲੋੜ ਨਹੀਂ ਪੈਂਦੀ। ਤੇ ਹੋਰ ਕੋਈ ਉਹਦੇ ਕੋਲ ਸਮਾਨ ਮਹਿੰਗਾ ਸੀ ਤੇ ਇਹੀ ਸੀ ਇੱਕ ਚੀਜ਼, ਬਸ ਫਿਰ ਮੈਂ ਇਹੀ ਲੈ ਲਿਆ। ਤੇ ਬਸ ਇੱਥੇ ਫਿਰ ਮੈਂ ਆਟਾ ਵਗੈਰਾ ਝਾੜਦੀ ਸੀ ਤੇ ਆਟਾ ਉਵੇਂ ਪਿਆ ਸੀ, ਮੈਂ ਕਿਹਾ ਚੱਲ ਝਾੜਦਾ। ਤੇ ਬਸ ਇੱਥੇ ਫਿਰ ਮੈਂ ਸਾਰੇ ਸੈਲਫ ਸੁਲਫ 'ਚੋਂ ਸਮਾਨ ਚੱਕ ਕੇ ਤੇ ਭਾਂਡੇ ਮਾਂਜੂਗੀ ਹੁਣ ਮੈਂ। ਤੇ ਭਾਂਡੇ ਮੈਂ ਲੱਗ ਗਈ ਸੀ ਧੋਣ ਤੇ ਮੈਂ ਕਿਹਾ ਧੋ ਕੇ ਸਾਰੇ ਫਿਰ ਮੈਂ ਕਿਹਾ ਮੈਂ ਇਹਨਾਂ ਨੂੰ ਵਾਸ਼ ਕਰ ਦੂੰਗੀ ਚੰਗੀ ਤਰ੍ਹਾਂ। ਸਵੇਰ ਦੇ ਕੰਮ ਕਾਰ ਐਂ ਹੁੰਦੇ ਆ ਜੀ, ਕਦੇ ਕੁਛ ਕਦੇ ਕੁਛ। ਤੇ ਬਸ ਫਿਰ ਮੈਂ ਲੱਗ ਗਈ ਸੀ ਤੇ ਇੱਥੇ ਪੱਖਾ ਮੇਰਾ ਚੱਲਦਾ ਹੁੰਦਾ, ਤੁਹਾਨੂੰ ਪਤਾ ਹੀ ਹੈ ਰਸੋਈ ਦੇ ਵਿੱਚ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ ਤੇ ਪੱਖਾ ਫਿਰ ਮੈਂ ਛੱਡ ਲੈਂਦੀ ਹੁੰਦੀ ਹਾਂ। ਤੇ ਵਾਲ ਮੈਂ ਬੰਨ੍ਹ ਲਏ ਸੀ ਕਿਉਂਕਿ ਸਿਰ ਧੋਤਾ ਸੀ, ਮੈਂ ਕਿਹਾ ਬਾਅਦ 'ਚ ਹੀ ਖੋਲ੍ਹੂੰਗੀ ਕੰਮ ਕੁਮ ਕਰਕੇ। ਤੇ ਫਿਰ ਐਵੇਂ ਵਾਲ ਵਿੱਚ ਹੈ ਨਾ ਖਿੰਡਦੇ ਰਹਿੰਦੇ, ਇੱਕ ਝੜਦੇ ਬਹੁਤ ਆ ਵਾਲ ਮੇਰੇ। ਤੇ ਮੈਂ ਕਿਹਾ ਐਵੇਂ ਰਸੋਈ ਦੇ ਵਿੱਚ ਥਾਂ ਥਾਂ 'ਤੇ ਖਿੰਡਣਗੇ, ਤੇ ਮੈਂ ਕਿਹਾ ਵੀ ਬਾਅਦ 'ਚ ਕੰਮ ਕਰਕੇ ਸੁਕਾ ਲਾਂਗੇ ਆਪਾਂ ਪੱਖੇ ਥੱਲੇ ਬਹਿ ਕੇ ਤੇ ਨਾਲੇ ਤੇਲ ਤੂਲ ਲਾ ਲਾਂਗੇ ਵਾਲਾਂ 'ਤੇ। ਤੇ ਬਸ ਫਿਰ ਮੈਂ ਇੱਥੇ ਭਾਂਡੇ ਲੱਗ ਗਈ ਸੀ ਕਲੀਨ ਕਰਨ, ਥੋੜ੍ਹੇ ਜਿਹੇ ਸੀ ਭਾਂਡੇ, ਬਾਕੀ ਸੁਨੇਹਾ ਨੇ ਚਾਹ ਵਾਲੇ ਜਿਹੜੇ ਸੁਬਾਹ ਦੇ ਹੁੰਦੇ ਆ ਉਹ ਮਾਂਜਤੇ ਸੀ, ਬਸ ਰੋਟੀ ਵਾਲੇ ਸੀ ਸਵੇਰ ਦੇ।
ਤੇ ਨਾਸ਼ਤੇ ਦੇ। ਮੈਂ ਕਿਹਾ ਚੱਲ ਮੈਂ ਮਾਂਜ ਦਿੰਦੀ ਹਾਂ ਫਟਾਫਟ, ਤੇ ਬਾਕੀ ਸੁਨੇਹਾ ਨੇ ਸਾਫ਼ ਕਰਤਾ ਸੀ ਭਾਂਡੇ ਸਾਰਾ। ਤੇ ਬਸ ਮੈਂ ਇੱਥੇ ਲੱਗ ਗਈ ਸੀ ਮਾਂਜਣ ਭਾਂਡੇ, ਤੋਂ ਬਾਅਦ ਮੈਂ ਧੋ ਲੂੰਗੀ। ਤੇ ਹੁਣ ਤਾਂ ਜੀ ਮੌਸਮ ਥੋੜ੍ਹਾ ਜਿਹਾ ਨਾ ਫਰਕ ਪਿਆ ਹੋਇਆ, ਤੇ ਚਾਰ ਪੰਜ ਦਿਨ ਹੋ ਗਏ ਠੰਡਾ ਜਿਹਾ ਸੀ ਮੌਸਮ, ਤੇ ਗਰਮੀ ਥੋੜ੍ਹੀ ਜਿਹੀ ਘੱਟ ਗਈ ਸੀ ਕਿਉਂਕਿ ਮੀਂਹ ਮੂੰਹ ਪੈਂਦੇ ਆਸੇ ਪਾਸੇ। ਸਾਡੇ ਤਾਂ ਵੈਸੇ ਮੀਂਹ ਪਿਆ ਨਹੀਂ, ਬਸ ਕਿਣਮਿਣ ਜਿਹੀ ਹੋ ਕੇ ਹਟ ਜਾਂਦੀ ਮਾੜੀ ਮੋਟੀ ਭੂਰ ਜਿਹੀ ਡਿੱਗ ਕੇ ਤੇ ਫਿਰ ਹਟ ਜਾਂਦਾ ਮੀਂਹ। ਤੇ ਬਸ ਫਿਰ ਉਹ ਹਵਾ ਚੱਲਦੀ ਰਹਿੰਦੀ ਹੈ, ਬੱਦਲਵਾਈ ਰਹਿੰਦੀ ਹੈ। ਤੇ ਜੇ ਬੱਦਲਵਾਈ ਤੇ ਹਵਾ ਵੀ ਚੱਲਦੀ ਰਹੇ, ਇੰਨੇ ਨਾਲ ਬਹੁਤ ਫਰਕ ਪੈ ਜਾਂਦਾ ਮੌਸਮ ਦੇ ਵਿੱਚ, ਤੇ ਗਰਮੀ ਮਹਿਸੂਸ ਨਹੀਂ ਹੁੰਦੀ। ਤੇ ਅੱਜ ਬਸ ਹੈ ਨਾ ਫਿਰ ਅੱਜ ਮੌਸਮ ਵਧੀਆ ਸੀ, ਠੰਡਾ ਸੀ, ਹਵਾ ਚੱਲੀ ਜਾਂਦੀ ਸੀ ਵਧੀਆ। ਬਾਅਦ ਦੇ ਵਿੱਚ ਧੁੱਪ ਨਿਕਲ ਆਈ ਸੀ ਦੁਪਹਿਰੇ ਜੇ, ਸੁਬਾਹ ਸੁਬਾਹ ਤਾਂ ਵਧੀਆ ਸੀ ਮੌਸਮ। ਤੇ ਰੋਜ਼ ਹੀ ਐਂ ਹੁੰਦਾ, ਹੁਣ ਤਾਂ ਚਾਰ ਪੰਜ ਦਿਨ ਹੋ ਗਏ। ਚਲੋ ਜੀ ਵਧੀਆ ਹੈ ਨਾ, ਮੌਸਮ ਐਂ ਰਵੇ ਤੇ ਫਿਰ ਗਰਮੀ ਐਂ ਨਿਕਲ ਜੂਗੀ ਚੱਲ ਮਹੀਨਾ ਪੰਦਰਾਂ ਦਿਨ। ਤੇ ਬਸ ਮੈਂ ਇੱਥੇ ਲੱਗ ਗਈ, ਭਾਂਡੇ ਮਾਂਜਦੇ ਸੀ ਸਾਰੇ, ਤੇ ਕਲੀਨ ਕਰ ਦੂੰਗੀ ਹੁਣ ਇਹਨੂੰ ਸਿੰਕ ਨੂੰ ਵੀ। ਸਿੰਕ ਕਲੀਨ ਕਰਕੇ ਤੇ ਫਿਰ ਬਸ ਮੈਂ ਹੈ ਨਾ ਭਾਂਡੇ ਸਿੰਕ ਦੇ ਵਿੱਚ ਹੀ ਰੱਖਤੇ ਸੀ, ਇਹਨੂੰ ਧੋ ਕੇ ਸਿੰਕ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਹੀ ਰੱਖਤੇ ਸੀ। ਤੇ ਬਸ ਫਿਰ ਮੈਂ ਇੱਥੇ ਲੱਗ ਗਈ ਸੀ, ਇੱਥੇ ਕੱਚ ਦਾ ਗਲਾਸ ਪਿਆ ਸੀ, ਉਹਦੇ ਉੱਤੇ ਪਤਾ ਨਹੀਂ ਕੀ ਲੱਗਿਆ ਹੋਇਆ ਸੀ। ਫਿਰ ਮੈਂ ਕਿਹਾ ਚੱਲ ਮੈਂ ਦਵਾਈ ਲੈਣੀ ਹੈ, ਮੈਂ ਕਿਹਾ ਚੱਲ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰ ਲਾਂ। ਫਿਰ ਮੈਂ ਇੱਥੇ ਸੈਲਫ ਸਾਫ਼ ਕਰੂੰਗੀ ਹੁਣ। ਤੇ ਮੈਂ ਸਾਫ਼ ਕਰੂੰਗੀ। ਤੇ ਜੀ ਇੱਥੇ ਮੈਂ ਸਾਰਾ ਕੰਮ ਕਰਕੇ ਤੇ ਫਿਰ ਮੈਂ ਲੱਗ ਗਈ ਸੀ ਇੱਥੇ ਦਾਲ, ਮੈਂ ਕੁੱਕਰ ਧੋਣ ਲੱਗ ਗਈ, ਦਾਲ ਧਰਨੀ ਸੀ। ਮੈਂ ਕਿਹਾ ਕੁੱਕਰ ਧੋ ਕੇ ਰੱਖਦਾ, ਤੇ ਕੁੱਕਰ ਨੂੰ ਮੈਂ ਚੰਗੀ ਤਰ੍ਹਾਂ ਵਾਸ਼ ਕਰਕੇ ਸਾਬਣ ਦੇ ਨਾਲ ਧੋ ਕੇ ਮੈਂ ਮੁੱਦਾ ਮਾਰਤਾ ਸਿੰਕ ਦੇ ਵਿੱਚ ਹੀ। ਤੇ ਮੈਂ ਕਿਹਾ ਫਿਰ ਹੈ ਨਾ ਜਦੋਂ ਆਪਾਂ ਇੱਕੋ ਦਮ ਧੋ ਕੇ ਕੁੱਕਰ ਤੇ ਗੈਸ 'ਤੇ ਰੱਖਦੇ, ਫਿਰ ਪਾਣੀ ਜਾਂ ਥੱਲੇ ਅੱਗ ਦੇ ਵਿੱਚ ਹੈ ਨਾ ਜਿਹੜੇ ਬਰਨਰ ਹੁੰਦੇ ਗੈਸ ਦੇ, ਉਹਦੇ ਵਿੱਚ ਚਲਿਆ ਜਾਂਦਾ। ਤੇ ਤਾਂ ਕਰਕੇ ਮੈਂ ਧੋ ਕੇ ਮੁੱਦਾ ਮਾਰਤਾ ਸੀ। ਦਾਲ ਤਾਂ ਮੈਂ ਥੋੜ੍ਹਾ ਜਿਹਾ ਰੁਕ ਕੇ ਧਰੂੰਗੀ, ਕਿਉਂਕਿ ਮੈਂ ਕਿਹਾ ਚੱਲ ਮੈਂ ਭਿਉਂ ਕੇ ਰੱਖਦਾ ਥੋੜ੍ਹਾ ਟਾਈਮ। ਤੇ ਮੈਂ ਬਸ ਸਾਬਤੀ ਮੂੰਗੀ ਦੀ ਦਾਲ ਧਰੂੰਗੀ, ਹਰੀ ਮੂੰਗੀ ਜਿਹਨੂੰ ਕਹਿੰਦੇ ਹਾਂ ਆਪਾਂ। ਤੇ ਬਸ ਕੌਲੀਆਂ ਸਾਰੀਆਂ ਗਿੱਲੀਆਂ ਸੀ, ਫਿਰ ਮੈਂ ਆਹ ਜਿਹੜੀ ਪਲਾਸਟਿਕ ਦੀ ਡੱਬੀ ਸੀ, ਬਸ ਮੈਂ ਅੱਧੀ ਕੌਲੀ ਲੈ ਗਈ। ਅੱਧੀ ਡੱਬੀ ਲੈ ਕੇ ਤੇ ਇਹਨੂੰ ਮੈਂ ਚੁਗਣ ਲੱਗ ਗਈ ਸੀ।
ਅਤੇ ਇਹਦੇ ਵਿੱਚ ਕਾਲੇ ਛੋਲੇ ਹੈ ਨਾ ਡਿੱਗੇ ਹੋਏ ਸੀ। ਕਈ ਵਾਰ ਹੋ ਹੀ ਜਾਂਦਾ ਜੀ, ਜਦੋਂ ਪੈਕਿੰਗ ਕਰਦੇ ਦਾਲਾਂ ਦੂਲਾਂ ਵਿੱਚ ਦਾਲ ਇੱਕ ਦੂਸਰੇ 'ਚ ਪੈ ਜਾਂਦੀ ਹੈ ਨਾ। ਅਤੇ ਬਸ ਫਿਰ ਮੈਂ ਜਿਹੜਾ ਕੋਈ ਡੱਕਾ ਸੀ, ਕੋਈ ਹੋ ਗਿਆ ਹੈਗਾ ਸੀ, ਕੋਈ ਕੋਈ ਵੀ ਸਮਾਨ ਐਕਸਟਰਾ ਮੈਂ ਕੱਢਤਾ। ਅਤੇ ਵੈਸੇ ਤਾਂ ਦਾਲਾਂ ਸਾਫ਼ ਹੀ ਹੁੰਦੀਆਂ ਕਿਉਂਕਿ ਪੈਕਿੰਗ ਦੇ ਵਿੱਚ ਆਉਂਦੀਆਂ। ਅਤੇ ਬਸ ਇੱਕ ਛੋਲੇ ਦੇ ਦਾਣੇ ਸੀ ਦੋ ਕਾਲਿਆਂ ਦੇ, ਉਹ ਕੱਢਤੇ ਸੀ ਮੈਂ। ਅਤੇ ਬਸ ਇਹਨੂੰ ਮੈਂ ਭਿਉਂ ਕੇ ਰੱਖਤੇ ਦਾਲ ਨੂੰ। ਅਤੇ ਫਿਰ ਮੈਂ ਆ ਗਈ ਸੀ ਇੱਧਰ ਰੂਮ ਦੇ ਵਿੱਚ। ਅਤੇ ਰੂਮ ਦੇ ਵਿੱਚ ਸਾਰਾ ਖਲਾਰਾ ਜਿਹਾ ਪਿਆ ਪਿਆ ਸੀ, ਹੁਣ ਝਾੜੂ ਪੋਚਾ ਕਰ ਗਈ ਸੀ ਸੁਨੇਹਾ। ਫਿਰ ਮੈਂ ਜਿਹੜਾ ਐਕਸਟਰਾ ਸਮਾਨ ਸੀ ਉਹ ਸਾਰਾ ਚੱਕਤਾ ਇੱਥੋਂ। ਅਤੇ ਬਸ ਰਿਸ਼ੂ ਦਾ ਪਰਨਾ ਸੀ, ਗੁਰਦੁਆਰੇ ਜਾਂਦਾ ਹੁੰਦਾ ਬੰਨ੍ਹ ਕੇ, ਉਹ ਮੈਂ ਟੰਗਤਾ ਉੱਪਰ। ਅਤੇ ਇੱਥੇ ਵਰਦੀ ਲਾ ਲਈ ਸੀ ਮੈਂ ਰਿਸ਼ੂ ਦੀ, ਕਿਉਂਕਿ ਇਹ ਧੋਣੀ ਸੀ। ਮੈਂ ਕਿਹਾ ਚੱਲ ਮਸ਼ੀਨ 'ਚ ਰੱਖ ਦੂੰਗੀ ਇਹ। ਅਤੇ ਬਸ ਜਿਹੜੇ ਧੋਣ ਵਾਲੇ ਕੱਪੜੇ ਸੀ ਮੈਂ ਸਾਰੇ ਲੈ ਜੂੰਗੀ ਬਾਹਰ। ਅਤੇ ਬਸ ਮੈਂ ਜੇਬਾਂ ਜੂਬਾਂ ਚੈੱਕ ਕਰਕੇ ਫੇਰ ਹੀ ਰੱਖਦੀ ਹੁੰਦੀ ਹਾਂ ਮਸ਼ੀਨ ਦੇ ਵਿੱਚ ਕੱਪੜੇ, ਕਿਉਂਕਿ ਕਈ ਵਾਰ ਹੈ ਨਾ ਕੋਈ ਬੱਚੇ ਦੀ ਕੋਈ ਪੈਨਸਲ ਹੁੰਦੀ, ਕੋਈ ਇਰੇਜ਼ਰ, ਕੋਈ ਹੋਰ ਵੀ ਪੈਸਾ ਟਕਾ ਹੁੰਦਾ, ਕੋਈ ਟੈਸਟ ਵਗੈਰਾ ਹੁੰਦਾ। ਫਿਰ ਮੈਂ ਸਾਰੀਆਂ ਜੇਬਾਂ ਚੈੱਕ ਕਰਕੇ ਧੋਂਦੀ ਹੁੰਦੀ ਹਾਂ। ਅਤੇ ਬਸ ਫਿਰ ਮੈਂ ਕੱਪੜੇ ਲੈ ਗਈ ਸੀ ਉੱਥੋਂ ਚੱਕ ਕੇ। ਫਿਰ ਮੈਂ ਆ ਗਈ ਸੀ ਇੱਧਰ ਚਾਦਰ ਠੀਕ ਕਰਨ ਬੈੱਡ ਦੀ। ਚਾਦਰ ਠੀਕ ਕਰਕੇ ਫਿਰ ਮੈਂ ਇੱਥੇ ਬਸ ਸ਼ੀਸ਼ਾ ਵਗੈਰਾ ਢੱਕਣ ਲੱਗ ਗਈ ਸੀ। ਅਤੇ ਜਿਹੜੇ ਕੈਬਨ ਦੇ ਉੱਪਰ ਸਮਾਨ ਐਕਸਟਰਾ ਪਿਆ ਹੈ ਨਾ, ਖਿੰਡਿਆ ਜਿਹਾ ਪਿਆ ਸੀ ਸਾਰਾ ਸਮਾਨ, ਅਤੇ ਇਹਨਾਂ ਨੂੰ ਆਪਦੀ ਜਗ੍ਹਾ ਦੇ ਉੱਪਰ ਰੱਖ ਦੂੰਗੀ ਸਾਰਿਆਂ ਨੂੰ। ਅਤੇ ਸੁਬਾਹ ਸੁਬਾਹ ਬੱਚੇ ਐਂ ਕਰਦੇ ਜੀ, ਭੱਜ ਨੱਸ ਬਾਹਲੀ ਹੁੰਦੀ ਆ ਅਤੇ ਬਸ ਐਂ ਸਮਾਨ ਸੁੱਟ ਜਾਂਦੇ ਆ। ਜਿੱਥੇ ਚੀਜ਼ ਚੱਕਦੇ ਉੱਥੇ ਨਹੀਂ ਰੱਖਦੇ, ਬਸ ਐਂ ਜਿੱਥੇ ਟਾਈਮ ਲੱਗਦਾ ਉੱਥੇ ਸੁੱਟ ਜਾਂਦੇ ਆ। ਜੇ ਕਹਿੰਦੇ ਵੀ ਆ ਵੀ ਚੀਜ਼ ਹੈ ਨਾ ਜਿੱਥੋਂ ਚੱਕਦੇ ਉੱਥੇ ਰੱਖੋ, ਫਿਰ ਵੀ ਬਸ ਜਲਦੀ ਜਲਦੀ ਚ ਐਂ ਕਰਦੇ। ਬਸ ਮੈਂ ਸਾਰੀ ਸੈਟਿੰਗ ਕਰੀ ਜਾਂਦੀ ਸੀ ਸਮਾਨ ਦੀ, ਮੈਂ ਕਿਹਾ ਚੱਲ ਸੈੱਟ ਕਰਕੇ ਰੱਖਦਾ। ਅਤੇ ਚੱਪਲਾਂ ਵਗੈਰਾ ਪਈਆਂ ਸੀ ਇੱਧਰ ਉੱਧਰ, ਫਿਰ ਮੈਂ ਇਹਨਾਂ ਨੂੰ ਵੀ ਸੈੱਟ ਕਰਕੇ ਰੱਖਤਾ। ਅਤੇ ਆਹ ਫਿਰ ਮੈਂ ਆ ਗਈ ਸੀ ਇੱਥੇ ਸਾਰਾ ਕੰਮ ਕਰਕੇ ਦਾਲ ਭਿਉਂ ਕੇ। ਅਤੇ ਇੱਥੇ ਮੈਂ ਇਹਦੀ ਫਿਟਿੰਗ ਖੋਲੂੰਗੀ ਹੁਣ, ਬਾਹਾਂ ਵੀ ਲਾ ਦੂੰਗੀ ਇਹਦੇ ਨਾਲੋਂ, ਸੂਟ ਨਾਲੋਂ। ਅਤੇ ਜਿਹੜਾ ਮੈਂ ਤੁਹਾਨੂੰ ਪਾ ਕੇ ਦਿਖਾਇਆ ਸੀ, ਇਹ ਨਾ ਬਹੁਤ ਹੀ ਜ਼ਿਆਦਾ ਖੁੱਲ੍ਹਾ। ਅਤੇ ਮੈਂ ਮੰਦਰ ਤਾਂ ਪਾ ਗਈ ਅਤੇ ਪਰ ਇਹ ਹੈ ਨਾ ਹੋਰ ਹੀ ਲੱਗਦਾ ਸੀ ਅਜੀਬ ਜਿਹਾ, ਬਾਹਲਾ ਹੀ ਖੁੱਲ੍ਹਾ ਸੀ। ਅਤੇ ਫਿਰ ਮੈਂ ਆ ਕੇ ਮਿਣਤੀ ਕਰਕੇ ਦੇਖੀ ਅਤੇ ਕਾਫੀ ਖੁੱਲ੍ਹਾ ਸੀ। ਫਿਰ ਮੈਂ ਕਿਹਾ ਨਹੀਂ ਵੀ ਇਹ ਤਾਂ ਬਾਹਲਾ ਉਹ ਝੋਲ ਜਿਹਾ ਪੈਂਦਾ ਸੀ ਮੋਢਿਆਂ ਅਤੇ ਬਾਹਾਂ ਦੇ ਵਿਚਾਲੇ ਅਤੇ ਕੱਛਾਂ ਜਿਹੀਆਂ 'ਚ। ਫਿਰ ਮੈਂ ਕਿਹਾ ਨਹੀਂ, ਫਿਰ ਮੈਂ ਮਿਣਤੀ ਕਰਨ ਲੱਗ ਗਈ ਸੀ। ਮੈਂ ਕਿਹਾ ਵੀ ਇਹ ਤਾਂ ਬਾਹਲਾ, ਸਾਢੇ ਇੱਕੀ ਸੀ ਮੇਰੀ ਫਿਟਿੰਗ ਅਤੇ ਤੇਈ ਇੰਚ ਰੱਖੀ ਪਈ ਸੀ ਉੱਪਰੋਂ। ਅਤੇ ਮੈਂ ਕਿਹਾ ਹਿੱਪ ਸਹੀ ਸੀ ਬਸ, ਬਾਕੀ ਉੱਪਰੋਂ ਮੈਂ ਕਿਹਾ ਚੱਲ ਹਿੱਪ ਸ਼ੁਕਰ ਆ ਵੀ ਹਿੱਪ ਠੀਕ ਹੈ। ਜੇ ਹਿੱਪ ਵੀ ਹੈ ਨਾ ਘੱਟ ਵੱਧ ਹੁੰਦੀ ਤਾਂ ਇਹਨੂੰ ਵੀ ਖੋਲ੍ਹਣਾ ਪੈਣਾ ਸੀ, ਫਿਰ ਚਾਕ ਸਾਰੇ ਹੈ ਨਾ ਤਰਪਾਈ ਉਧੇੜਨੀ ਪੈਣੀ ਸੀ, ਫਿਰ ਜ਼ਿਆਦਾ ਕੰਮ ਵੱਧ ਜਾਂਦਾ, ਤੁਹਾਨੂੰ ਪਤਾ ਹੀ ਹੈ। ਅਤੇ ਬਸ ਫਿਰ ਮੇਰੀ ਹਿੱਪ ਤਾਂ ਸਹੀ ਸੀ। ਅਤੇ ਬਾਹਾਂ ਦੀ ਫਿਟਿੰਗ ਉਧੇੜ ਦੂੰਗੀ ਮੈਂ, ਅਤੇ ਜਿਹੜੀ ਆਪਣੇ ਮੋਢਿਆਂ ਦੀ ਸਿਲਾਈ ਹੋਊਗੀ, ਬਾਹਾਂ ਜੜਦੇ ਹੁੰਦੇ ਹਾਂ ਜਦੋਂ ਆਪਾਂ, ਉਹ ਉਧੇੜ ਦੂੰਗੀ। ਅਤੇ ਇਹਨਾਂ ਨੂੰ ਅੱਡ ਅੱਡ ਕਰਕੇ ਫਿਰ ਮੈਂ ਦੁਬਾਰੇ ਫਿਟਿੰਗ ਦੀ ਨਿਸ਼ਾਨੀ ਲਾ ਕੇ ਫਿਰ ਸਿਲਾਈ ਕਰੂੰਗੀ। ਅਤੇ ਬਸ ਫਿਰ ਮੈਂ ਇਹਨੂੰ ਉਧੇੜਨ ਲੱਗ ਗਈ ਸੀ। ਮੈਂ ਕਿਹਾ ਹੁਣ ਮੇਰਾ ਜਿਹੜਾ ਪਰਪਲ ਕਲਰ ਦਾ ਸੂਟ ਹੈ ਉਹ ਮੇਰਾ ਵਿੱਚ ਵਿਚਾਲੇ ਪਿਆ ਸੀ। ਮੈਂ ਕਿਹਾ ਚੱਲ ਪਹਿਲਾਂ ਇਹ ਕਲੀਅਰ ਕਰਕੇ ਇਹਨੂੰ ਰੱਖਦਾ ਸੈੱਟ ਕਰਕੇ। ਅਤੇ ਉਹਦੇ ਤਾਂ ਹੁਣ ਹੈ ਨਾ ਜੀ ਸਲਵਾਰ ਵੀ ਨਹੀਂ ਬਣੀ ਹੈਗੀ ਪਰਪਲ ਦੀ, ਨਾ ਕਮੀਜ਼ ਬਣਿਆ, ਬਸ ਗਲੇ ਵਗੈਰਾ ਜੜੇ ਆ।
ਤੇ ਬਾਹਾਂ 'ਤੇ ਲੈਸ ਲਾਈ ਹੈ, ਗਲੇ 'ਤੇ ਲਾਈ ਆ, ਬਾਕੀ ਉਵੇਂ ਪਿਆ। ਤੇ ਮੈਂ ਕਿਹਾ ਵੀ ਇਹਦੀ ਤਾਂ ਚੱਲ ਸਲਵਾਰ ਵੀ ਰੈਡੀ ਆ, ਤੇ ਬਸ ਇਹਦੇ ਤਾਂ ਹਨਾ ਫਿਟਿੰਗ ਕਰਕੇ ਆਪਾਂ ਬਾਹਾਂ ਲਾ ਦਾਂਗੇ, ਚੱਲ ਇਹ ਪਾਉਣ ਜੋਗਾ ਹੋ ਜਾਊਗਾ ਤੇ ਉਹ ਆਪਾਂ ਫਿਰ ਹੌਲੀ ਹੌਲੀ ਸਿਉਂ ਲਾਂਗੇ ਜਦੋਂ ਟਾਈਮ ਲੱਗਿਆ। ਤੇ ਅੱਜ ਤਾਂ ਮੇਰਾ ਟਾਈਮ ਲੱਗਣਾ ਨਹੀਂ ਕਿਉਂਕਿ ਇਹ 'ਤੇ ਹੈ ਨਾ ਟਾਈਮ ਲੱਗ ਜੂ, ਫਿਰ ਦਾਲ ਵਗੈਰਾ ਵੀ ਧਰਨੀ ਆ ਤੇ ਟਾਈਮ ਇਸ ਕਰਕੇ ਫਿਰ ਮੇਰਾ ਲੱਗਣਾ ਨਹੀਂ। ਤੇ ਫਿਰ ਅਸੀਂ ਐਤਵਾਰ ਨੂੰ ਵੀ ਮੇਰਾ ਟਾਈਮ ਨਹੀਂ ਲੱਗਣਾ ਕਿਉਂਕਿ ਸੰਡੇ ਨੂੰ ਅਸੀਂ ਕੰਮ ਕਾਰ ਕਰਕੇ ਗਿਆਰਾਂ ਵਜੇ ਚੁਪਹਿਰਾ ਸਾਹਿਬ 'ਤੇ ਜਾਂਦੇ ਹੁੰਦੇ ਹਾਂ, ਗੁਰਦੁਆਰਾ ਸਾਹਿਬ ਚੁਪਹਿਰਾ ਸਾਹਿਬ ਲੱਗਦਾ ਸਾਡੇ, ਤੇ ਗਿਆਰਾਂ ਤੋਂ ਤਿੰਨ ਵਜੇ ਤੱਕ ਫਿਰ ਨਹੀਂ ਟਾਈਮ ਲੱਗਣਾ। ਤੇ ਫਿਰ ਮੈਂ ਤਾਂ ਹੀ ਮੈਂ ਕਿਹਾ ਚੱਲ ਇਹਦਾ ਹੈ ਨਾ ਕੰਮ ਕਰਦਾ ਪਹਿਲਾਂ, ਵੀ ਇਹਨੂੰ ਕਲੀਅਰ ਕਰਦਾ। ਤੇ ਇੱਥੇ ਮੈਂ ਲੱਗ ਗਈ ਸੀ ਦਾਲ ਧਰਨ, ਤੇ ਕੁੱਕਰ ਦੇ ਵਿੱਚ ਮੈਂ ਪਾਣੀ ਪਾ ਲਿਆ ਸੀ, ਤਿੰਨ ਚਾਰ ਗੜਵੀਆਂ ਪਾ ਲੂੰਗੀ ਪਾਣੀ ਦੀਆਂ। ਤੇ ਪਾਣੀ ਪਾ ਕੇ ਮੈਂ ਗੈਸ ਔਨ ਕਰਤਾ, ਤੇ ਗੈਸ ਉਦੋਂ ਨੂੰ ਔਨ ਕਰਕੇ ਤੇ ਮੈਂ ਇਹਨੂੰ ਬਸ ਢੱਕ ਦੂੰਗੀ ਕੁੱਕਰ ਨੂੰ। ਤੇ ਮੈਂ ਫਿਰ ਮੈਂ ਕਿਹਾ ਚੱਲ ਦਾਲ ਆਪਾਂ ਧੋ ਲਈਏ ਚੰਗੀ ਤਰ੍ਹਾਂ, ਵਾਸ਼ ਕਰ ਲਈਏ, ਤੇ ਇਹ ਪਾਣੀ ਕੱਢ ਦਾਂਗੇ। ਦੋ ਤਿੰਨ ਪਾਣੀ ਮੈਂ ਕੱਢ ਕੇ ਫਿਰ ਦਾਲ ਨੂੰ ਵਾਸ਼ ਕਰ ਲੂੰਗੀ। ਤੇ ਆਟਾ ਮੈਂ ਬਾਹਰ ਕੱਢ ਕੇ ਰੱਖ ਦੂੰਗੀ ਇੱਥੇ। ਮੈਂ ਕਿਹਾ ਆਟਾ ਹੈ ਨਾ, ਮੈਂ ਕਿਹਾ ਫਰਿੱਜ 'ਚ ਬਾਹਰ ਕੱਢ ਵੀ ਚੱਲ ਰੋਟੀ ਵੀ ਫਿਰ ਮੈਂ ਜਦੋਂ ਤੜਕਾ ਵਗੈਰਾ ਲਾਉਂਗੀ ਨਾਲ ਹੀ ਲਾ ਦੂੰਗੀ। ਤੇ ਬਸ ਫਿਰ ਮੈਂ ਦਾਲ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲੂੰਗੀ ਇੱਧਰਲੀ ਸਾਈਡ ਕਰਕੇ, ਤੇ ਫਿਰ ਆਪਾਂ ਨੇ ਉਦੋਂ ਨੂੰ ਪਾਣੀ ਗਰਮ ਹੋ ਜਾਊਗਾ ਦਾਲ ਦਾ। ਤੇ ਬਸ ਫਿਰ ਮੈਂ ਇਹਦੇ ਵਿੱਚ ਪਾ ਦੂੰਗੀ ਲੂਣ ਮਿਰਚ ਆਪਦੇ ਸਵਾਦ ਅਨੁਸਾਰ, ਤੇ ਦਾਲ ਪਾ ਦਾਂਗੇ ਆਪਾਂ। ਤੇ ਮੈਂ ਕਿਹਾ ਚੱਲ ਆਪੇ ਰਿੱਝ ਜੂਗੀ, ਕਿਉਂਕਿ ਆਪਣੇ ਭਿਉਂਤੇ ਨੂੰ ਵੀ ਕਾਫੀ ਟਾਈਮ ਹੋ ਗਿਆ ਸੀ, ਇੱਕ ਘੰਟਾ ਸਾਰਾ ਹੋ ਗਿਆ ਸੀ।
ਤੇ ਜੀ ਆਪਾਂ ਹੁਣ ਦਾਲ ਬਣਾ ਲਈ, ਮੈਂ ਸਾਬਤੀ ਮੂੰਗੀ ਦੀ ਦਾਲ ਬਣਾਈ ਆ ਤੇ ਗਰਮੀ ਬਹੁਤ ਜ਼ਿਆਦਾ ਆ। ਤੇ ਹੁਣ ਮੈਂ ਵਾਲਾਂ 'ਤੇ ਤੇਲ ਲਾ ਕੇ ਵਾਲ ਵਾਹੇ ਆਪਦੇ, ਤੇ ਹੁਣ ਮੈਂ ਤੜਕਾ ਚੀਰੂੰਗੀ।
ਪਿਆਜ਼ ਲੈ ਆਈ, ਅਦਰਕ ਲੈ ਆਈ, ਟਮਾਟਰ ਲੈ ਆਈ, ਤੇ ਆਹ ਪਾਣੀ ਲਈ ਚੀਰ ਕੇ ਆਪਾਂ ਛਿੱਲ ਕੇ ਧੋ ਕੇ ਫਿਰ ਚੀਰਾਂਗੇ। ਤੇ ਮੈਂ ਹੈ ਨਾ ਸਾਉਣ 'ਚ ਕਹਿੰਦੇ ਨਾ ਵੀ ਆਪਦੀ ਮਾਂਹ ਲੰਬੀ ਭਰਨੀ ਚਾਹੀਦੀ ਆ, ਤੇ ਆਪਦਾ ਹਾਰ ਸ਼ਿੰਗਾਰ ਲਾ ਕੇ ਰੱਖਣਾ ਚਾਹੀਦਾ ਸਾਵਣ ਦੇ ਮਹੀਨੇ। ਤੇ ਟੋਪਸ ਮੇਰੇ ਲਿਆਉਣ ਵਾਲੇ ਆ, ਦੇਖਦੀ ਹਾਂ ਵੱਡੇ ਪਾ ਲੈਂਦੀ ਹਾਂ, ਫਿਰ ਲਿਆਉਂਗੀ ਛੋਟੇ। ਇੱਕ ਮੰਗਲ ਸੂਤਰ ਕਹਿੰਦੇ ਸੀ ਵੀ ਪਾਉਣਾ ਚਾਹੀਦਾ, ਮੰਗਲ ਸੂਤਰ ਤਾਂ ਹੁਣ ਵੱਡਾ ਵਾਲਾ ਹੈ ਨਾ, ਉਹ ਤਾਂ ਕੀ ਪਾਉਣਾ, ਛੋਟਾ ਜਿਹਾ ਲੈ ਕੇ ਆਵਾਂਗੇ ਜੇ ਟਾਈਮ ਲੱਗਿਆ ਕਿਤੇ, ਤੇ ਜੇ ਸ਼ਹਿਰ ਸ਼ੁਰ ਗਏ ਤਾਂ। ਤੇ ਇੱਕ ਚੂੜੀਆਂ ਹਰੀਆਂ ਪਾਉਣੀਆਂ ਚਾਹੀਦੀਆਂ ਆਪਾਂ ਨੂੰ, ਕਾਲੇ ਕੱਪੜੇ ਨਹੀਂ ਪਾਉਣੇ ਚਾਹੀਦੇ ਸਾਉਣ ਦੇ ਮਹੀਨੇ 'ਚ। ਆਪਦਾ ਸੁਹਾਗਣ ਦਾ ਹਾਰ ਸ਼ਿੰਗਾਰ ਲਾਉਣਾ ਚਾਹੀਦਾ ਜਿਹੜੇ ਵਿਆਹੀਆਂ ਹੋਈਆਂ ਹੁੰਦੀਆਂ, ਤੇ ਜਿਹੜੀ ਕੁਆਰੀਆਂ ਕੁੜੀਆਂ ਹੁੰਦੀਆਂ ਉਹਨਾਂ ਨੂੰ ਹੈ ਨਾ ਆਪਦਾ ਬਸ ਚੂੜੀਆਂ ਜਾਂ ਮਹਿੰਦੀ ਲਾਉਣੀ ਚਾਹੀਦੀ ਹੈ ਬਸ। ਤੇ ਮੈਂ ਚੂੜੀਆਂ ਹੈ ਨਾ ਬਦਲਣੀ ਹੈ, ਅਤੇ ਥੋੜ੍ਹੀਆਂ ਜਿਹੀਆਂ ਖਰਾਬ ਵੀ ਹੋ ਗਈਆਂ ਅਤੇ ਹੁਣ ਸਾਉਣ ਵੀ ਹੈ, ਦੇਖੂੰਗੀ ਮੈਂ, ਮੇਰੇ ਕੋਲ ਪਈਆਂ ਤਾਂ ਹੈਗੀ, ਮੈਂ ਦੇਖੂੰਗੀ ਕਿਹੜੇ ਕਲਰ ਦੀਆਂ, ਅਤੇ ਜੇ ਗਰੀਨ ਕਲਰ ਦੀਆਂ ਹੋਈਆਂ ਤਾਂ ਗਰੀਨ ਪਾ ਲਾਂਗੇ, ਜੇ ਰੈੱਡ ਦੀਆਂ ਹੋਈਆਂ ਰੈੱਡ ਪਾ ਲਾਂਗੇ, ਦੇਖਾਂਗੇ ਕਿਹੜੀਆਂ ਉਹ ਵੀ ਪਾ ਲਾਂਗੇ, ਜੇ ਨਾ ਹੋਈਆਂ ਫਿਰ ਦੁਕਾਨ ਤੋਂ ਪਵਾ ਆਵਾਂਗੇ ਆਪਾਂ, ਦਰਜਨ ਪਵਾ ਆਵਾਂਗੇ, ਛੇ ਛੇ ਹੋ ਜਾਣਗੀਆਂ। ਅਤੇ ਬਸ ਜੀ ਹੁਣ ਮੈਂ ਤੜਕਾ ਚੀਰਦੀ ਹਾਂ ਅਤੇ ਟਾਈਮ ਦੇਖੋ ਜੀ, ਪੂਰੇ ਬਾਰਾਂ ਵੱਜ ਗਏ ਦੁਪਹਿਰ ਦੇ। ਆਹ ਛੋਟਾ ਟਾਈਮ ਵੀ ਸੀ, ਮੈਂ ਥੋੜ੍ਹਾ ਜਿਹਾ ਨਾ ਵੱਧ ਕੀਤਾ ਹੋਇਆ ਟਾਈਮ ਇਹਦਾ ਪੰਜ ਮਿੰਟ, ਕਿਉਂਕਿ ਪਿੱਛੇ ਨੂੰ ਚਲਿਆ ਜਾਂਦਾ, ਉੱਥੇ ਪੰਜ ਮਿੰਟ ਰਹਿੰਦੇ ਆ, ਇਸ 'ਤੇ ਵੱਜ ਗਏ। ਮੈਂ ਨਾ ਬਸ ਹੁਣ ਸੁਨੇਹਾ ਲਿਆ, ਮੈਂ ਦਾਲ ਤਾਂ ਧਰ ਲਈ ਅਤੇ ਤੜਕਾ ਲਾ ਦੂੰ ਦਵਾ ਦਵ ਚੀਰ ਕੇ, ਅਤੇ ਰੋਟੀ ਮੈਂ ਬਣਾ ਕੇ ਰੱਖ ਦੂੰਗੀ ਹੁਣੀ ਫਟਾਫਟ। ਠੀਕ ਹੈ ਜੀ, ਮੈਂ ਤੜਕਾ ਚੀਰਦੀ ਹਾਂ।
ਅਤੇ ਇੱਥੇ ਬਸ ਮੈਂ ਤੜਕਾ ਲਾਉਣ ਲੱਗ ਗਈ ਸੀ ਦਾਲ ਨੂੰ, ਅਤੇ ਤੇਲ ਆਪਣਾ ਗਰਮ ਹੋ ਗਿਆ ਸੀ ਅਤੇ ਬਸ ਮੈਂ ਜੀਰਾ ਪਾ ਦੂੰਗੀ, ਅਤੇ ਜੀਰਾ ਪਾ ਕੇ ਪਿਆਜ਼ ਅਤੇ ਅਦਰਕ ਪਾ ਦੂੰਗੀ। ਅਤੇ ਮੈਂ ਤੜਕਾ ਚੀਰ ਲਿਆ ਸੀ ਅੰਦਰ ਬਹਿ ਕੇ, ਪਿਆਜ਼ ਚੀਰ ਲਏ ਸੀ ਅਦਰਕ ਦੇ ਵਿੱਚ ਹੀ, ਬਰੀਕ ਬਰੀਕ ਅਦਰਕ ਕੱਟ ਲਿਆ ਸੀ ਅਤੇ ਟਮਾਟਰ ਦੇ ਬੀਜ ਕੱਢ ਕੇ ਟਮਾਟਰ ਕੱਟ ਲਿਆ ਸੀ। ਅਤੇ ਬਸ ਇਹਨਾਂ ਨੂੰ ਵਾਸ਼ ਕਰਕੇ ਚੰਗੀ ਤਰ੍ਹਾਂ ਮੈਂ ਤੜਕਾ ਲੈ ਆਈ ਸੀ ਚੀਰ ਕੇ, ਅਤੇ ਬਸ ਹੁਣ ਮੈਂ ਪਿਆਜ਼ ਪਾ ਕੇ ਅਦਰਕ ਪਾ ਕੇ ਇਹਨਾਂ ਨੂੰ ਭੁੰਨ ਲੂੰਗੀ ਚੰਗੀ ਤਰ੍ਹਾਂ। ਅਤੇ ਬਸ ਮੈਂ ਹੁਣ ਹੈ ਨਾ ਭੁੰਨ ਕੇ ਫਿਰ ਮੈਂ ਟਮਾਟਰ ਚੀਰ ਲੂੰਗੀ ਇੱਥੇ। ਅਤੇ ਮੈਂ ਧੋ ਕੇ ਲੈ ਆਈ ਸੀ ਬੀਜ ਕੱਢ ਕੇ, ਮੈਂ ਕਿਹਾ ਚੱਲ ਇੱਥੇ ਖੜ੍ਹੇ ਖੜ੍ਹੇ ਚੀਰ ਲੂੰਗੀ, ਕਿਉਂਕਿ ਜਦੋਂ ਪਿਆਜ਼ ਭੁੰਨਣਗੇ ਉਦੋਂ ਆਪਾਂ ਟਮਾਟਰ ਚੀਰ ਲਾਂਗੇ। ਬਸ ਮੈਂ ਇੱਥੇ ਟਮਾਟਰ ਕੱਟੀ ਜਾਂਦੀ ਹਾਂ, ਨਾਲੇ ਮੈਂ ਬਾਹਰ ਦੇਖੀ ਜਾਂਦੀ ਸੀ ਬਾਰੀ ਵਿੱਚ ਦੀ, ਅਤੇ ਮੌਸਮ ਵਧੀਆ ਹੋਇਆ ਪਿਆ ਸੀ। ਅਤੇ ਬਸ ਫਿਰ ਮੈਂ ਇੱਥੇ ਤੜਕਾ ਲਾ ਕੇ ਨਾਲ ਦੀ ਨਾਲ ਮੈਂ ਰੋਟੀ ਵੀ ਲਾਉਂਗੀ। ਅਤੇ ਮੈਂ ਕਿਹਾ ਚੱਲ ਰੋਟੀ ਲਾ ਕੇ ਰੱਖਦਾ, ਅਤੇ ਕਿਉਂਕਿ ਬਾਰਾਂ ਸਾਢੇ ਬਾਰਾਂ ਹੋਣ ਵਾਲੇ ਸੀ, ਮੈਂ ਕਿਹਾ ਕਿੱਥੇ ਫਿਰ ਫਿਰ ਮੈਂ ਹੈ ਨਾ ਜੇ ਇੱਕ ਵਾਰ ਬਹਿ ਗਈ ਜਾਂ ਪੈ ਗਈ ਫਿਰ ਨਹੀਂ ਮੈਥੋਂ ਹੈ ਨਾ ਵੀ ਰੋਟੀ ਪੱਕਣੀ। ਮੈਂ ਕਿਹਾ ਚੱਲ ਹੁਣ ਸਾਰਾ ਕੰਮ ਨਿਬੇੜ ਕੇ ਫਿਰ ਹੀ ਕਰੂੰਗੀ। ਅਤੇ ਵਾਲਾਂ 'ਤੇ ਤੇਲ ਵਗੈਰਾ ਮੈਂ ਲਾ ਲਿਆ ਸੀ, ਆਪਦੇ ਵਾਲ ਵਾਹ ਲਏ ਸੀ, ਅਤੇ ਕਿਉਂਕਿ ਮੈਂ ਕਿਹਾ ਰੋਟੀ ਪਕਾਉਣ ਤੋਂ ਪਹਿਲੇ ਵਾਹ ਲੈਂਦੇ ਹਾਂ ਹੈ ਨਾ, ਫਿਰ ਬਾਅਦ ਦੇ ਵਿੱਚ ਐਂ ਹੈ ਨਾ ਗਿੱਲੇ ਰਹਿਣਗੇ, ਫਿਰ ਕਈ ਵਾਰ ਨਹੀਂ ਸੁੱਕਦੇ। ਅਤੇ ਫਿਰ ਮੈਂ ਸੁਕਾ ਕੇ ਵਾਲ ਤੜਕਾ ਤੁੜਕਾ ਚੀਰ ਕੇ ਸੁਕਾ ਲਏ ਸੀ। ਸੁਕਾ ਕੇ ਫਿਰ ਮੈਂ ਆਪਦੇ ਵਾਲਾਂ 'ਤੇ ਤੇਲ ਲਾ ਕੇ ਵਾਹ ਕੇ ਚੰਗੀ ਤਰ੍ਹਾਂ ਵਾਲ ਚੁੱਕ ਕੇ ਆਪਦੇ ਹੈ ਨਾ ਕਮੀਜ਼ ਦੇ ਉੱਪਰੋਂ ਜਿਹੜੇ ਡਿੱਗੇ ਸੀ ਬੁੰਦੀ ਦੇ ਸਾਰੇ ਚੱਕਤੇ ਸੀ ਵਾਲ। ਮੈਂ ਚੱਕ ਕੇ ਫਿਰ ਹੈਂਡ ਵਾਸ਼ ਕਰਕੇ ਚੰਗੀ ਤਰ੍ਹਾਂ ਅਤੇ ਫਿਰ ਮੈਂ ਦਾਲ ਨੂੰ ਤੜਕਾ ਲਾ ਕੇ ਰੋਟੀ ਲਾ ਲਈ ਸੀ ਇੱਧਰ। ਅਤੇ ਇੱਥੇ ਦੇਖੋ ਜੀ ਹੈ ਨਾ, ਇੱਧਰ ਅਸੀਂ ਸ਼ਾਮ ਨੂੰ ਲੱਗ ਗਏ ਸੀ ਸਾਫ਼ ਸਫਾਈ ਕਰਨ, ਅਤੇ ਇੱਥੋਂ ਮੈਂ ਸਾਰਾ ਕੁਛ ਘਾਹ ਵਗੈਰਾ ਸੀ ਸਾਰਾ ਪੱਟ ਤਾ, ਅਤੇ ਇੱਥੋਂ ਪੱਟ ਕੇ ਘਾਹ ਰਿਸ਼ੂ ਨੇ ਕਹੀ ਨਾਲ ਪੱਟਤਾ ਸੀ, ਅਤੇ ਇੱਧਰੋਂ ਵੀ ਮੈਂ ਕਿਆਰੀਆਂ ਬਣਾਤੀਆਂ ਚੰਗੀ ਤਰ੍ਹਾਂ ਇਹਨਾਂ ਨੂੰ ਗੁੱਡ ਕੇ। ਅਤੇ ਆਹ ਜਿਹੜੀ ਇੱਧਰ ਬੇਲ ਜਿਹੀ ਸੀ ਪੀਲੇ ਜਿਹੇ ਫੁੱਲਾਂ ਵਾਲੀ, ਉਹ ਵੀ ਮੈਂ ਉੱਤੇ ਸਾਰੀ ਵੱਢ ਤੇ, ਮੈਂ ਕਿਹਾ ਸਾਉਣ ਦਾ ਮਹੀਨਾ ਕਈ ਵਾਰ ਕੋਈ ਚੀਜ਼ ਵੜ ਕੇ ਬੈਠੂਗੀ। ਅਤੇ ਇੱਥੇ ਕਰਦੇ ਵੀਡੀਓ the and. ਤੁਹਾਨੂੰ ਅੱਜ ਦੀ ਵੀਡੀਓ ਕਿਹੋ ਜਿਹੀ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਜੀ। ਮਿਲਾਂਗੇ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ। ਧੰਨਵਾਦ ਜੀ।